Hallelujah, hallelujah, hallelujah. Thank you, Jesus. Thank you, Jesus. Thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Thank you, Jesus. Thank you, Jesus. Thank you, Jesus. Thank you, Jesus. ਸਭ ਜਨ ਜਿਨੇ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਹਾਂ, ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ ਬੈਠ ਚੁੱਕੇ ਹਾਂ, ਉਸ ਜੀਵਿਤ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਸ਼ੁਕਰਗੁਜ਼ਾਰੀ ਦੇ ਨਾਲ ਪਰਮੇਸ਼ਰ ਦੀ ਮਹਿਮਾ ਕਰਦੇ ਹਾਂ, ਉਹਦੀ ਆਰਾਧਨਾ ਕਰਦੇ ਹਾਂ, ਕਿਉਂਕਿ ਉਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਰ ਆ। ਉਹੀ ਭਲਾ, ਉਹੀ ਮੁਬਾਰਕ, ਉਹਦੇ ਤੁਲ, ਉਹਦੇ ਸਮਾਨ ਕੋਈ ਪਰਮੇਸ਼ਰ ਨਹੀਂ ਆ। ਉਹ ਸਭ ਦੇਵੀ ਦੇਵਤਿਆਂ ਚੋਂ ਮਹਾਨ ਪਰਮੇਸ਼ਰ ਆ। ਕਹਿਣਾ ਸ਼ੁਰੂ ਕਰੇ ਕਿ ਖੁਦਾਵੰਦ ਸੱਚਮੁੱਚ ਪਰਮੇਸ਼ਰ, ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਹੈ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਪਰਮੇਸ਼ਰ ਆ। ਅਸੀਂ ਤੈਨੂੰ ਸਜਦਾ ਕਰਦੇ ਹਾਂ ਪਰਮੇਸ਼ਰ, ਅਸੀਂ ਤੇਰੀ ਹੀ ਆਰਾਧਨਾ ਕਰਦੇ ਹਾਂ ਸਰਬ ਸ਼ਕਤੀਮਾਨ ਪਰਮੇਸ਼ਰ, ਅਸੀਂ ਤੇਰੇ ਹੀ ਨਾਮ ਨੂੰ ਆਨਰ ਤੇ ਆਦਰ ਦਿੰਦੇ ਹਾਂ ਪਰਮੇਸ਼ਰ, ਔਰ ਤੇਰੇ ਜੀਵਿਤ ਆਤਮਾ ਦਾ ਅਸੀਂ ਸਵਾਗਤ ਕਰਦੇ ਹਾਂ ਪਰਮੇਸ਼ਰ। ਉਹ ਆਤਮਾ ਖੁਦਾਵੰਦ ਖੁਦਾ, ਜਿਸ ਨੇ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ ਲਾਰਡ, ਅੱਜ ਉਹੀ ਆਤਮਾ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਡੇ ਵਿੱਚ ਮੌਜੂਦ ਆ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਖੁਦਾਇਆ, ਜਿੱਥੇ ਤੇਰਾ ਆਤਮਾ ਉੱਥੇ ਹੀ ਆਜ਼ਾਦੀ ਆ ਪਰਮੇਸ਼ਰ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਜੋ ਤੇਰੀ ਹਜ਼ੂਰੀ 'ਚ ਆਉਂਦਾ ਪਿਤਾ, ਤੇਰੇ ਨਾਮ 'ਚ ਕੀਤੀ ਮਿਹਨਤ ਉਹਦੀ ਕਦੀ ਵਿਅਰਥ ਨਹੀਂ ਜਾਂਦੀ ਹੈ ਪਰਮੇਸ਼ਰ। ਖੁਦਾਵੰਦ, ਅਸੀਂ ਜਾਣਦੇ ਹਾਂ ਕਿ ਤੂੰ ਸਾਨੂੰ ਉੱਚਾ ਕਰਨ ਵਾਲਾ ਪਰਮੇਸ਼ਰ ਹੈ ਖੁਦਾ, ਸਾਡੀਆਂ ਹੱਦਾਂ ਨੂੰ ਵਧਾਉਣ ਵਾਲਾ ਪਰਮੇਸ਼ਰ ਹੈ। ਅੱਜ ਤੇਰਾ ਉਹੀ ਆਤਮਾ ਪਰਮੇਸ਼ਰ ਸਾਡੀਆਂ ਮਰਨਹਾਰ ਦੇਹੀਆਂ ਨੂੰ ਜੀ ਉਠਾਵੇਗਾ। ਖੁਦਾਵੰਦ, ਸਾਡੀਆਂ ਮਰੀਆਂ ਚੀਜ਼ਾਂ ਨੂੰ ਜੀ ਉਠਾਵੇਗਾ। ਇੱਕ ਨਵੀਂ ਸੁਬਹ ਦੇ ਵਿੱਚ ਪਿਤਾ, ਅਸੀਂ ਆਪਣੀਆਂ ਨਵੀਆਂ ਜੀਵਿਤ ਬਰਕਤਾਂ ਨੂੰ ਦੇਖਣ ਜਾ ਰਹੇ ਹਾਂ ਲਾਰਡ। ਅਸੀਂ ਆਪਣੀਆਂ ਨਵੀਆਂ ਜੀਵਿਤ ਟੈਸਟਮਨੀਜ਼ ਨੂੰ, ਹੀਲਿੰਗ ਨੂੰ ਪਰਮੇਸ਼ਰ, ਛੁਟਕਾਰੇ ਨੂੰ ਦੇਖਣ ਜਾ ਰਹੇ ਹਾਂ ਪਰਮੇਸ਼ਰ, ਕਿਉਂਕਿ ਖੁਦਾਵੰਦ ਖੁਦਾ ਤੂੰ ਕਿਹਾ, ਮੈਂ ਜਾਵਾਂਗਾ ਔਰ ਤੇਰੇ ਲਈ ਇੱਕ ਸੱਚੇ ਸਹਾਇਕ ਨੂੰ ਭੇਜਾਂਗਾ, ਜੋ ਤੈਨੂੰ ਆਉਣ ਵਾਲੀਆਂ ਵੱਡੀਆਂ ਤੇ ਕਠਿਨ ਗੱਲਾਂ ਨੂੰ ਸਿਖਾਵੇਗਾ। ਔਰ ਸਾਡਾ ਵਿਸ਼ਵਾਸ ਹੈ ਸਾਮਰਥੀ ਪਰਮੇਸ਼ਰ, ਜ਼ਮੀਨ ਆਸਮਾਨ ਟਲ ਜਾਣਗੇ ਪਰ ਤੇਰੇ ਕਹੇ ਵਚਨ ਕਦੀ ਨਾ ਟਲਣਗੇ। ਅੱਜ ਤੂੰ ਖੁਦਾਵੰਦ ਤੂੰ ਆਪਣੀਆਂ ਵੱਡੀਆਂ ਗਹਿਰੀਆਂ ਗੱਲਾਂ ਆਪਣੀ ਆਤਮਾ ਦੇ ਦੁਆਰਾ ਤੂੰ ਸਾਡੇ ਤੇ ਜ਼ਾਹਿਰ ਕਰਨ ਜਾ ਰਿਹਾ ਪਰਮੇਸ਼ਰ।
ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਹਾਂ ਪਰਮੇਸ਼ਰ। ਐ ਅਬਰਾਹਮ, ਇਸਹਾਕ ਔਰ ਯਾਕੂਬ ਦੇ ਪਰਮੇਸ਼ਰ, ਤੂੰ ਸਾਡਾ ਵੀ ਪਰਮੇਸ਼ਰ ਆ। ਤੂੰ ਕਦੀ ਨਾ ਬਦਲਣ ਵਾਲਾ, ਕਦੀ ਨਾ ਉਂਗਲਾਉਣ ਵਾਲਾ ਪਰਮੇਸ਼ਰ ਆ। ਤੂੰ ਯੁੱਗੋ ਯੁੱਗ ਇੱਕ ਜਿਹਾ ਰਹਿਣ ਵਾਲਾ ਖੁਦਾਵੰਦ ਖੁਦਾ ਆ। ਅਸੀਂ ਤੈਨੂੰ ਮੁਬਾਰਕ ਕਹਿੰਦੇ, ਤੈਨੂੰ ਧੰਨ ਆਖਦੇ, ਤੇਰੇ ਨਾਮ ਦੀ ਵਡਿਆਈ, ਤੇਰੇ ਨਾਮ ਦੀ ਹੀ ਸਤੁਤੀ ਕਰਦੇ ਹਾਂ ਪਰਮੇਸ਼ਰ। ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਿਆਂ ਹੋਇਆਂ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਦਿਆਂ ਹੋਇਆਂ, ਧੰਨਵਾਦ ਦੀਆਂ ਭੇਟਾਂ ਦਿੰਦਿਆਂ ਹੋਇਆਂ, ਹਾਲੇਲੂਇਆ ਦੇ ਨਾਅਰੇ ਲਗਾਉਂਦਿਆਂ ਹੋਇਆਂ, ਉਹਦੀ ਹਜ਼ੂਰੀ ਦੇ ਵਿੱਚ ਉਹਦੀ ਆਨੰਦ ਦੀ ਭਰਪੂਰ ਆ, ਜੋ ਆਨੰਦ ਤੁਹਾਡੀਆਂ ਜ਼ਿੰਦਗੀਆਂ ਤੇ ਉਤਰੇ, ਉਹਦਾ ਮਸਹ ਤੁਹਾਡੇ ਜੀਵਨਾਂ 'ਚ ਕਾਰਿਆ ਕਰੇ, ਉਹਦਾ ਆਤਮਾ ਰਾਈਟ now ਤੁਹਾਨੂੰ ਟੱਚ ਕਰੇ, ਉਹਦੀ ਸਾਮਰਥ ਤੁਹਾਨੂੰ ਘੇਰ ਲਵੇ, ਉਹਦੇ ਅਭਿਸ਼ੇਕ ਦੇ ਕਾਰਨ ਰਾਈਟ now ਸਾਰੇ ਜੂਲੇ, ਸਾਰੇ ਬੰਧਨ ਤੁਹਾਡੀਆਂ ਜ਼ਿੰਦਗੀਆਂ, ਪਰਿਵਾਰਾਂ ਚੋਂ ਟੁੱਟਣੇ ਸ਼ੁਰੂ ਹੋਣ। Right now in the mighty name of Jesus Christ. ਪਵਿੱਤਰ ਆਤਮਾ ਦੀ ਸਾਮਰਥ ਤੁਹਾਨੂੰ ਛੂਏ ਰਾਈਟ now. ਤੁਸੀਂ ਮਲਟੀਪਲਾਈ ਹੋ ਜਾਓ। ਤੁਸੀਂ ਆਪਣੀਆਂ ਬਰਕਤਾਂ ਨੂੰ ਦੇਖੋ, ਆਪਣੀਆਂ ਆਸ਼ੀਸ਼ਾਂ ਨੂੰ ਦੇਖੋ। ਉਹ ਤੁਹਾਡੀਆਂ ਹੱਦਾਂ ਨੂੰ ਵਧਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਤੁਹਾਨੂੰ ਫਲਵੰਤ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਅੱਜ ਜਿਹੜੀ ਹਾਰਟ ਡਿਜ਼ਾਇਰ ਨਾਲ ਤੁਸੀਂ ਬੈਠੇ ਆ, ਅੱਜ ਮੇਰੇ ਪਰਮੇਸ਼ਵਰ ਦਾ ਆਤਮਾ ਤੁਹਾਡੀ ਇੱਕ ਇੱਕ ਹਰ ਹਰ ਹਾਰਟ ਡਿਜ਼ਾਇਰ ਨੂੰ ਪੂਰਾ ਕਰੇ। ਉਹ ਤੁਹਾਨੂੰ ਬਲੈਸ ਕਰੇ, ਉਹ ਤੁਹਾਨੂੰ ਆਸ਼ੀਸ਼ਿਤ ਕਰੇ। ਨਿਸ਼ਚਾ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਜਾਂਦਾ। ਅੱਜ ਮੇਰਾ ਪਰਮੇਸ਼ਰ ਜਿੰਨੇ ਜਨ ਉਹਦੀ ਹਜ਼ੂਰੀ ਵਿੱਚ ਆਪਣੇ ਹੱਥਾਂ ਨੂੰ ਅੰਮ੍ਰਿਤ ਵੇਲੇ ਉਠਾ ਕੇ ਉਹਦੀ ਉਡੀਕ ਵਿੱਚ ਬੈਠੇ ਆ ਔਰ ਵਿਸ਼ਵਾਸ ਨਾਲ ਬੈਠੇ ਆ, ਮੇਰਾ ਫੇਥ ਆ ਕਿ ਮੇਰਾ ਪਰਮੇਸ਼ਵਰ ਅੱਜ ਤੁਹਾਡੀਆਂ ਹਾਰਟ ਡਿਜ਼ਾਇਰਸ ਪੂਰੀਆਂ ਕਰੇ, ਉਹ ਤੁਹਾਡੇ ਬੰਦ ਰਸਤਿਆਂ ਨੂੰ ਖੋਲ੍ਹੇ। ਅੱਜ ਮੇਰਾ ਪਰਮੇਸ਼ਵਰ ਤੁਹਾਨੂੰ ਹੀਲਿੰਗ ਸਾਮਰਥ ਨਾਲ ਟੱਚ ਕਰੇ। ਅੱਜ ਤੁਹਾਡੇ ਛੁਟਕਾਰੇ ਦਾ ਦਿਨ ਆ, ਅੱਜ ਤੁਹਾਡੀਆਂ ਬਰਕਤਾਂ ਦਾ ਦਿਨ ਆ, ਮਲਟੀਪਲਾਈ ਹੋਣ ਦਾ ਦਿਨ ਆ, ਆਸ਼ੀਸ਼ਿਤ ਹੋਣ ਦਾ ਦਿਨ ਆ, ਅੱਜ ਤੁਹਾਡੇ ਆਨੰਦਿਤ ਹੋਣ ਦਾ ਦਿਨ ਆ। ਅੱਜ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਵੱਡੇ ਕੰਮ ਕਰਨ ਜਾ ਰਿਹਾ ਔਰ ਉਹਨਾਂ ਵੱਡੀਆਂ ਟੈਸਟਮਨੀਆਂ ਨੂੰ ਰਿਸੀਵ ਕਰਨ ਦਾ ਦਿਨ ਆ। ਰਾਬਾਰਾ ਸ਼ਾਖਾ ਤਾਨਾ ਲਾ ਰਾਬਾਰਾ। ਰੇ ਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ। ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ। ਰੇ ਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ। ਰੇ ਬੋਰੋ ਸ਼ੋਕੋ ਤੋਨੋ ਲੋ ਰੋ ਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ। ਰਾ ਬਾ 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 ਯਾਕਾਤਾ ਰਾ ਬਾਰਾ। ਰੋ ਬੋਰੋ ਯੋਕੋ ਤੋਨੋ ਲੋ ਰੋ ਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ। ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ। ਰੇ ਬੋਰੋ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ ਸ਼ੇਕੇ ਥੇਨੇ ਲੇ ਰੇ ਬੇਰੇ। ਖੁਦਾਇਆ ਖੁਦਾ, ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਹਾਂ ਪਿਤਾ। ਅੱਜ ਆਪਣੇ ਲੋਕਾਂ ਨੂੰ ਛੂ ਸਾਮਰਥੀ ਪਰਮੇਸ਼ਰ।
ਅੱਜ ਆਪਣੇ ਲੋਕਾਂ ਦੀਆਂ ਜ਼ਿੰਦਗੀਆਂ 'ਚ ਪਰਮੇਸ਼ਰ ਤੂੰ ਵੱਡੇ ਕੰਮ ਕਰ, ਜਿਸ ਤਰ੍ਹਾਂ ਤੂੰ ਲਾਜ਼ਰ ਦੇ ਜੀਵਨ 'ਚ ਕੀਤਾ, ਐਸਟਰ ਦੇ ਜੀਵਨ 'ਚ ਕੀਤਾ, ਹੰਨਾ ਦੇ ਜੀਵਨ 'ਚ ਕੀਤਾ, ਮੂਸਾ ਦੇ ਜੀਵਨ 'ਚ ਕੀਤਾ ਪਰਮੇਸ਼ਰ, ਪੌਲੁਸ ਔਰ ਪਤਰਸ ਦੇ ਜੀਵਨ 'ਚ ਕੀਤਾ ਪਿਤਾ। ਉਹੀ ਤੇਰੇ ਵੱਡੇ ਕੰਮ ਅੱਜ ਜਿੰਨੇ ਜਨ ਪਰਮੇਸ਼ਰ ਇਸ ਅਨੋਇੰਟਿੰਗ ਦੇ ਅੰਡਰ ਆ ਪਰਮੇਸ਼ਰ, ਇਸ ਪ੍ਰਾਰਥਨਾ ਨੂੰ ਗ੍ਰਹਿਣ ਕਰ ਰਿਹਾ ਪਿਤਾ, ਫੇਥ ਨਾਲ ਬੈਠਿਆ ਪਰਮੇਸ਼ਰ। ਅੱਜ ਜਿੱਦਾਂ ਤੂੰ ਆਪਣੇ ਲੋਕਾਂ ਦੀਆਂ ਜ਼ਿੰਦਗੀਆਂ, ਆਪਣੀਆਂ ਨਬੀਆਂ ਦੀਆਂ ਜ਼ਿੰਦਗੀਆਂ 'ਚ ਵੱਡੇ ਕੰਮਾਂ ਨੂੰ, ਅਚਰਜ ਕੰਮਾਂ ਨੂੰ ਪਰਮੇਸ਼ਰ ਖੁਦਾਵੰਦ ਖੁਦਾ ਦਿਖਾਇਆ, ਅੱਜ ਉਹ ਅਚਰਜ ਤੇ ਵੱਡੇ ਪਰਮੇਸ਼ਰ ਤੇਰੇ ਕੰਮ, ਉਹ ਮਿਰਕਲਸ ਇਹਨਾਂ ਦੀਆਂ ਜ਼ਿੰਦਗੀਆਂ 'ਚ ਐਂਟਰ ਹੋਣ ਪਰਮੇਸ਼ਰ। ਰਾਈਟ now ਪਰਮੇਸ਼ਰ, ਤੇਰੇ ਜੀ ਉੱਠਣ ਦੀ ਸਾਮਰਥ ਇਹਨਾਂ ਨੂੰ ਜੀ ਉਠਾਵੇ ਪਰਮੇਸ਼ਰ। ਅੱਜ ਆਪਣੇ ਹੋਠਾਂ ਨੂੰ ਜਿੱਦਾਂ ਹੀ ਧੰਨਵਾਦ ਦੇ ਨਾਲ ਖੋਲ ਰਿਹਾ ਪਰਮੇਸ਼ਰ, ਇਹਨਾਂ ਦੀਆਂ ਟੈਸਟਮਨੀਆਂ ਤੇਰੇ ਜੀਵਿਤ ਨਾਮ 'ਚ ਮਲਟੀਪਲਾਈ ਹੋ ਜਾਣ ਪਰਮੇਸ਼ਰ। ਇਹ ਬਲੈਸਡ ਆ, ਇਹ ਬਲੈਸਡ ਆ, ਇਹ ਬਲੈਸਡ ਲੋਕ ਆ ਪਰਮੇਸ਼ਰ। ਤੂੰ ਕਿਹਾ, ਧੰਨ ਆ ਉਹ ਮਨੁੱਖ ਜੋ ਦੁਸ਼ਟ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਮਖੌਲੀਆਂ ਦੀ ਝੁੰਡੀ ਵਿੱਚ ਬਹਿੰਦਾ, ਨਾ ਪਾਪੀਆਂ ਦੇ ਰਾਹ ਉੱਤੇ ਚੱਲਦਾ ਪਰਮੇਸ਼ਰ। ਔਰ ਮੇਰਾ ਫੇਥ ਆ ਪਿਤਾ, ਇਹ ਲੋਕ ਖੁਦਾਵੰਦ ਤੇਰੇ ਠਹਿਰਾਏ ਹੋਏ ਆ, ਇਹਨਾਂ ਤੇ ਤੇਰੀ ਬਰਕਤ, ਤੇਰੀ ਦਇਆ ਨੂੰ ਮੈਂ ਮੰਗਦੀ ਹਾਂ ਪਰਮੇਸ਼ਰ। ਇਹ ਉਹ ਬਿਰਛ ਆ ਪਰਮੇਸ਼ਰ ਜੋ ਪਾਣੀਆਂ ਦੀਆਂ ਨਦੀਆਂ ਉੱਤੇ ਲਾਏ ਹੋਏ ਆ, ਜੋ ਰੁੱਤ ਸਿਰ ਆਪਣਾ ਫਲ ਦੇਣਗੇ, ਜਿਹਦੇ ਪੱਤੇ ਕਦੀ ਨਾ ਕੁਮਲਾਉਣਗੇ, ਔਰ ਉਹ ਜੋ ਕਰਨਗੇ ਸਫਲ ਹੋਵੇਗਾ ਪਰਮੇਸ਼ਰ। ਅੱਜ ਤੇਰੇ ਲੋਕ ਸਫਲ ਹੋਣਗੇ, ਇਹਨਾਂ ਦਾ ਆਉਣਾ ਜਾਣਾ ਸਫਲ ਹੋਵੇਗਾ, ਇਹਨਾਂ ਦੇ ਹੱਥਾਂ ਦੇ ਕੰਮ ਸਫਲ ਹੋਣਗੇ, ਇਹਨਾਂ ਦੇ ਬੱਚੇ ਸਫਲ ਹੋਣਗੇ, ਇਹਨਾਂ ਦੇ ਪੇਟ ਦੇ ਫਲ ਸਫਲ ਹੋਣਗੇ। ਹੇ ਪਰਮੇਸ਼ਵਰ ਖੁਦਾਵੰਦ ਯੀਸ਼ੂ ਮਸੀਹ, ਤੇਰੇ ਜੀਵਿਤ ਨਾਮ ਵਿੱਚ ਇਹਨਾਂ ਦੇ ਬਿਜ਼ਨਸ ਸਫਲ ਹੋਣਗੇ, ਇਹਨਾਂ ਦੀਆਂ ਹੀਲਿੰਗਸ ਸਫਲ ਹੋਣਗੀਆਂ, ਇਹਨਾਂ ਦੀਆਂ ਰਿਪੋਰਟਸ ਪਰਮੇਸ਼ਵਰ ਚੇਂਜ ਹੋਣਗੀਆਂ, ਸਫਲ ਹੋਣਗੀਆਂ ਪਰਮੇਸ਼ਵਰ। ਖੁਦਾਵੰਦ ਖੁਦਾ, ਇਹਨਾਂ ਦਾ ਫਾਈਨਾਂਸ ਸਫਲ ਹੋਵੇਗਾ, ਇਹਨਾਂ ਦੀ ਸਪਿਰਚੁਅਲ ਲਾਈਫ ਪਿਤਾ, ਆਪਣੀ ਆਤਮਿਕ ਦੌੜ ਨੂੰ ਇਹ ਦੌੜਨਗੇ ਪਿਤਾ, ਉਹਦੇ ਵਿੱਚ ਇਹ ਸਫਲ ਹੋਣਗੇ ਪਰਮੇਸ਼ਵਰ। ਸਪਿਰਚੁਅਲੀ, ਫਿਜ਼ੀਕਲੀ, ਆਫੀਸ਼ੀਅਲੀ ਪਿਤਾ, ਇਹ ਅੱਜ ਜਿੱਥੇ ਜਾਣਗੇ ਖੁਦਾਵੰਦ ਖੁਦਾ, ਇਹ ਸਫਲ ਹੋਣਗੇ, ਮੁਬਾਰਕ ਹੋਣਗੇ, ਇਹ ਤੇਰੇ ਨਾਮ ਨੂੰ ਉੱਚਾ ਕਰਨ ਵਾਲੇ ਹੋਣਗੇ ਪਿਤਾ। ਇਹਨਾਂ ਦੀਆਂ ਬਰਕਤਾਂ ਦੂਜਿਆਂ ਨਾਲੋਂ ਡਿਫਰੈਂਟ ਹੋਣਗੀਆਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਇਹਨਾਂ ਦੀਆਂ ਟੈਸਟਮਨੀਆਂ ਸਭ ਤੋਂ ਅਲੱਗ ਹੋਣਗੀਆਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਪਰਮੇਸ਼ਰ। ਇਹਨਾਂ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ, ਆਸ਼ੀਸ਼ਿਤ ਘੋਸ਼ਿਤ ਕਰਦੀ ਹਾਂ। ਮੈਂ ਤੇਰੇ ਨਾਮ ਵਿੱਚ ਪਰਮੇਸ਼ਰ ਇਹਨਾਂ ਨੂੰ ਮਲਟੀਪਲਾਈ ਕਰਦੀ ਹਾਂ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲਦੇ ਹਾਂ, ਪਰਮੇਸ਼ਰ ਨੂੰ ਕਹਿਣਾ ਸ਼ੁਰੂ ਕਰੋ, ਪਿਤਾ, ਅੱਜ ਦੀਆਂ ਜਿੰਨੀਆਂ ਘੋਸ਼ਣਾਵਾਂ ਪਰਮੇਸ਼ਰ ਕੀਤੀਆਂ ਗਈਆਂ ਸੀ, ਉਹਨਾਂ ਨੂੰ ਰਿਸੀਵ ਕਰਦੇ ਹਾਂ ਔਰ ਇੱਕ ਇੱਕ ਮੂੰਹ ਦਾ ਵਰਡ, ਉਹ ਘੋਸ਼ਣਾਵਾਂ ਸਾਡੀ ਜ਼ਿੰਦਗੀ 'ਚ ਪਰਮੇਸ਼ਰ ਅਸੀਂ ਫੇਥ ਕਰਦੇ ਹਾਂ ਕਿ 100 ਗੁਣਾ ਫਲ ਲੈ ਕੇ ਆਉਣਗੀਆਂ ਪਰਮੇਸ਼ਰ। ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਕਿ ਤੂੰ ਆਪਣੇ ਵਚਨ ਨੂੰ ਭੇਜ ਕੇ ਚੰਗਿਆਂ ਕਰਦਾ ਤੇ ਸਾਨੂੰ ਆਉਣ ਵਾਲੀ ਹਰ ਤਬਾਹੀ ਤੋਂ ਬਚਾਉਣਾ ਲਾਰਡ। ਔਰ ਸਾਡਾ ਫੇਥ ਹੈ ਪਿਤਾ, ਅੱਜ ਦੇ ਵਚਨ ਤੋਂ ਬਾਅਦ ਤੂੰ ਸਾਡੀਆਂ ਜ਼ਿੰਦਗੀਆਂ ਸੇਮ ਨਹੀਂ ਛੱਡੇਗਾ ਲਾਰਡ।
ਕਿਉਂਕਿ ਖੁਦਾਵੰਦ ਤੂੰ ਆਪਣੇ ਵਚਨ ਨੂੰ ਆਪਣੇ ਨਾਮ ਤੇ ਮਹੱਤਵਪੂਰਨ ਆਦਰ ਦਿੰਦਾ ਪਰਮੇਸ਼ਰ, ਔਰ ਸਾਡਾ ਫੇਥ ਹੈ ਪਿਤਾ, ਅਸੀਂ ਉਸ ਵਚਨ ਨੂੰ ਆਨਰ ਤੇ ਆਦਰ ਦਿੰਦੇ ਹਾਂ ਪਿਤਾ, ਉਹਨੂੰ ਰਿਸੀਵ ਕਰਦੇ ਹਾਂ ਸਾਮਰਥੀ ਪਰਮੇਸ਼ਰ। ਅਸੀਂ ਆਪਣੇ ਆਪ ਨੂੰ ਤਿਆਰ ਕਰਦੇ ਹਾਂ ਤੇਰੇ ਜੀਵਿਤ ਵਚਨ ਦੇ ਲਈ ਸਰਬ ਸ਼ਕਤੀਮਾਨ ਪਰਮੇਸ਼ਰ। ਅੱਜ ਦਾ ਵਚਨ ਮੇਰੇ ਜੀਵਨ 'ਚ 100 ਗੁਣਾ ਫਲ ਲੈ ਕੇ ਆਵੇ। ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਤੂੰ ਮੇਰੀ ਸਪਿਰਚੁਅਲ ਫਿਜ਼ੀਕਲ ਲਾਈਫ ਨੂੰ ਸੇਫ ਨਹੀਂ ਛੱਡੇਗਾ ਪਰਮੇਸ਼ਰ। ਅੱਜ ਇਸ ਵਚਨ ਦੇ ਦੁਆਰਾ ਜਦ ਅਸੀਂ ਪ੍ਰਾਰਥਨਾ ਕਰਾਂਗੇ ਪਰਮੇਸ਼ਰ, ਤੂੰ ਉਹ ਪ੍ਰਾਰਥਨਾਵਾਂ ਦੇ ਉੱਤਰ ਤੂੰ ਸਾਨੂੰ ਦਵੇਂਗਾ ਲਾਰਡ। ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਅੱਜ ਦੇ ਇਸ ਵਰਡ ਦੇ ਦੁਆਰਾ ਪ੍ਰਾਰਥਨਾ ਕਰਨ, ਤੇਰਾ ਆਤਮਾ ਇੱਕ ਇੱਕ ਜਨ ਨੂੰ ਟੱਚ ਕਰੇ ਪਿਤਾ। ਤੇਰੇ ਹੋਲੀ ਗੋਸਟ ਦੀ ਫਾਇਰ ਦੇ ਦੁਆਰਾ ਜਦ ਅਸੀਂ ਉਹਨਾਂ ਚੀਜ਼ਾਂ ਨੂੰ ਨਾਸ਼ ਕਰੀਏ ਪਰਮੇਸ਼ਰ ਖੁਦਾਵੰਦ, ਤੇਰੇ ਮਸਹ ਤੇਰੇ ਅਭਿਸ਼ੇਕ ਦੇ ਕਾਰਨ ਪਰਮੇਸ਼ਰ, ਜਦੋਂ ਜੂਲੇ ਬੰਧਨ ਟੁੱਟਣ ਪਰਮੇਸ਼ਰ, ਤੇਰੇ ਲੋਕ ਸੇਫ ਨਾ ਰਹਿਣ। ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾਉਂਦਿਆਂ ਪਰਮੇਸ਼ਰ ਦੇ ਵਚਨ ਦਾ ਆਨਰ ਤੇ ਆਦਰ ਕਰਦਿਆਂ ਹੋਇਆਂ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਇਸ ਵਚਨ ਨੂੰ ਪੜਾਂਗੇ ਔਰ ਉਸ ਤੋਂ ਬਾਅਦ ਅਸੀਂ ਫਾਇਰ ਪ੍ਰਾਰਥਨਾ ਵਿੱਚ ਜਾਵਾਂਗੇ। ਹਾਲੇਲੂਇਆ। ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਥੁੜ ਨਹੀਂ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ। ਉਹ ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ। ਧਰਮ ਦੇ ਮਾਰਗਾਂ ਵਿੱਚੋਂ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ। ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ ਤੇ ਤੇਰੀ ਲਾਠੀ ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਵਿਛਾਉਂਦਾ ਹੈ। ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈ ਔਰ ਦਇਆ ਜਿਉਣ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਸਭ ਬੋਲੋ ਆਮੀਨ, ਆਮੀਨ। Thank you Jesus, thank you Jesus, thank you Jesus. ਧੰਨਵਾਦ ਸਾਮਰਥੀ ਪਰਮੇਸ਼ਵਰ, ਧੰਨਵਾਦ ਸਰਬ ਸ਼ਕਤੀਮਾਨ ਜੀਵਿਤ ਖੁਦਾਵੰਦ ਖੁਦਾ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ ਸੱਚਮੁੱਚ ਜਿਸ ਤਰ੍ਹਾਂ ਤੂੰ ਆਪਣੇ ਵਚਨ 'ਚ ਲਿਖਿਆ ਕਿ ਤੂੰ ਹੀ ਸਾਡਾ ਅੱਛਾ ਯਹੋਵਾ ਅਯਾਲੀ ਪਰਮੇਸ਼ਰ ਹੈ ਲਾਰਡ, ਔਰ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ, ਜਿਹਦੇ ਵੱਲ ਤੂੰ ਹੋਏ ਦੇ ਵਿਰੁੱਧ ਕਿਹੜੀ ਚੀਜ਼ ਹੋ ਸਕਦੀ ਹੈ ਪਰਮੇਸ਼ਰ। ਔਰ ਪਿਤਾ ਮੈਂ ਪ੍ਰਾਰਥਨਾ ਕਰਦਾ ਵਾਂ, ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਹਰ ਥੁੜ ਜੋ ਸ਼ੈਤਾਨ ਨੇ ਮੇਰੀ ਲਾਈਫ ਦੇ ਉੱਤੇ ਦਿੱਤੀ ਆ ਖੁਦਾਵੰਦ, ਚਾਹੇ ਉਹ ਬੱਚੇ ਦੀ ਆਸ਼ੀਸ਼ ਦੀ ਆ, ਚਾਹੇ ਪਰਮੇਸ਼ਰ ਮੇਰੇ ਫਾਈਨਾਂਸ ਦੀ ਆ, ਚਾਹੇ ਮੇਰੀ ਹੈਲਥੀ ਲਾਈਫ ਦੀ ਆ, ਉਹ ਮੇਰੀ ਮੈਰਿਡ ਲਾਈਫ ਦੀ ਆ, ਮੇਰੇ ਹਸਬੈਂਡ ਦੀ ਲਾਈਫ 'ਚ, ਮੇਰੀ ਵਾਈਫ ਦੀ ਲਾਈਫ 'ਚ, ਮੇਰੇ ਬੱਚਿਆਂ ਦੀ ਲਾਈਫ 'ਚ, ਜਿੱਥੇ ਕਿੱਥੇ ਵੀ ਉਹਨੇ ਮੈਨੂੰ ਥੁੜ ਦਿੱਤੀ ਪਰਮੇਸ਼ਰ, ਅੱਜ ਤੇਰੇ ਜੀਵਿਤ ਨਾਮ ਵਿੱਚ ਪਰਮੇਸ਼ਰ ਉਸ ਗੰਦੀ ਆਤਮਾ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ ਪਰਮੇਸ਼ਰ। ਮੈਂ ਰਿਲੀਜ਼ ਕਰਦੀ ਹਾਂ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਮੈਨੂੰ ਘਟੀ ਵਿੱਚ ਲੈ ਕੇ ਜਾਵੇ, ਖੁਦਾਵੰਦ ਖੁਦਾ, ਜੋ ਮੇਰੀਆਂ ਬਰਕਤਾਂ ਨੂੰ ਚੁਰਾ ਰਿਹਾ ਪਰਮੇਸ਼ਰ, ਉਸ ਉੱਤੇ ਰਾਈਟ now ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਪਰਮੇਸ਼ਰ। ਔਰ ਖੁਦਾ, ਮੈਂ ਵਿਸ਼ਵਾਸ ਕਰਦਾ ਜਿਸ ਤਰ੍ਹਾਂ ਤੂੰ ਆਪਣੇ ਵਚਨ ਦੇ ਵਿੱਚ ਲਿਖਿਆ ਸਾਮਰਥੀ ਪਰਮੇਸ਼ਰ ਕਿ ਤੂੰ ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ ਤੇ ਮੇਰੀ ਜਾਨ ਵਿੱਚ ਜਾਨ ਪਾਉਂਦਾ ਤੇ ਆਪਣੇ ਧਰਮ ਦੇ ਮਾਰਗਾਂ ਦੇ ਵਿੱਚ ਉਹ ਆਪਣੇ ਨਾਮ ਦੇ ਨਿਮਿਤ ਕਹਿੰਦਾ ਮੇਰੀ ਅਗਵਾਈ ਕਰਦਾ ਪਿਤਾ। ਮੈਂ ਵਿਸ਼ਵਾਸ ਕਰਦਾ ਕਿ ਤੂੰ ਮੇਰੀ ਅਗਵਾਈ ਕਰੇਂਗਾ ਪਿਤਾ। ਜਿੰਨੇ ਸ਼ੈਤਾਨ ਦੀਆਂ ਯੋਜਨਾਵਾਂ, ਪਾਪ ਦੀਆਂ ਗੰਦੀਆਂ ਤਾਕਤਾਂ ਪਰਮੇਸ਼ਰ ਮੈਨੂੰ ਤੇਰੀ ਅਗਵਾਈ ਵਿੱਚ ਚੱਲਣ ਤੋਂ ਰੋਕਦੀਆਂ, ਮੇਰੇ ਬੱਚਿਆਂ, ਮੇਰੇ ਘਰਾਣਿਆਂ, ਮੇਰੇ ਨਾਲ ਜੁੜੀ ਮੇਰੀ ਇੱਕ ਇੱਕ ਚੀਜ਼ ਨੂੰ ਤੇਰੀ ਅਗਵਾਈ ਵਿੱਚ ਚੱਲਣ ਤੋਂ ਰੋਕਦੀ ਆ ਪਰਮੇਸ਼ਰ। ਹਰ ਇੱਕ ਖੁਦਾਵੰਦ ਖੁਦਾ ਸ਼ੈਤਾਨੀ ਦਰਵਾਜ਼ਾ, ਹਰ ਇੱਕ ਐਲੀਮੈਂਟਸ ਪਰਮੇਸ਼ਰ, ਹਰ ਇੱਕ ਪਾਪ ਦੀ ਤਾਕਤ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Fire the Holy Ghost, fire the Holy Ghost, fire the Holy Ghost. ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪਰਮੇਸ਼ਰ। ਲਾਰਡ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਨ ਇਸ ਫਾਇਰ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਜਿੰਨੀਆਂ ਦੁਸ਼ਟ ਆਤਮਾਵਾਂ ਖੁਦਾਵੰਦ ਸਾਨੂੰ ਇਹਨਾਂ ਨੂੰ ਪਰਮੇਸ਼ਰ ਤੇਰੀ ਅਗਵਾਈ ਵਿੱਚ ਚੱਲਣ ਤੋਂ ਰੋਕੇ, ਈਸ਼ਵਰੀ ਬੁੱਧੀ ਨੂੰ ਲੈਣ ਤੋਂ ਰੋਕੇ, ਤੇਰੇ ਮਾਰਗਾਂ ਵਿੱਚ ਪਿਤਾ ਸਾਨੂੰ ਪੂਰਾ ਹੋਣ ਤੋਂ ਰੋਕੇ, ਉਹ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ Holy Ghost fire, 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 fire in the name of Jesus. Authority ਨਾਲ ਪ੍ਰਾਰਥਨਾ ਕਰਨੀ ਜਿੰਨੇ ਜਨ ਜੁੜ ਚੁੱਕੇ ਆ, ਫਾਇਰ ਨਾਲ ਭਰ ਕੇ ਅਗਰੈਸਿਵ ਹੁੰਦੇ ਹਾਂ, ਸ਼ੈਤਾਨ ਨੂੰ ਗੁੱਸਾ ਦਿਖਾਉਣਾ ਕਿ ਔਰ ਆਪਣੀਆਂ ਚੀਜ਼ਾਂ ਨੂੰ ਆਪਣੀਆਂ ਚੀਜ਼ਾਂ ਤੇ ਫਤਹ ਪਾਉਣੀਆਂ। ਸੋ ਕਹਿਣਾ ਸ਼ੁਰੂ ਕਰੋ ਕਿ ਸਾਮਰਥੀ ਪਰਮੇਸ਼ਰ, ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਅੱਜ ਮੇਰੇ ਲਈ ਮੇਜ਼ ਸਜਾਵੇਂਗਾ। ਜਿੰਨੇ ਵਿਰੋਧੀ ਮੇਰੀ ਲਾਈਫ ਦੇ ਪਿੱਛੇ ਆ ਪਰਮੇਸ਼ਰ, ਅੱਜ ਉਹ ਸਾਰੇ ਵਿਰੋਧੀਆਂ ਦੇ ਉੱਤੇ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ, ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਜਿੰਨੇ ਵਿਰੋਧੀ ਮੇਰੇ ਫਾਈਨੈਂਸ ਦੇ ਪਿੱਛੇ ਆ, ਮੇਰੀ ਹੈਲਥ ਦੇ ਪਿੱਛੇ ਆ, ਮੇਰੀਆਂ ਰਿਪੋਰਟਸ ਦੇ ਪਿੱਛੇ ਆ, ਮੇਰੇ ਬੱਚਿਆਂ ਦੇ ਪਿੱਛੇ ਆ ਪਰਮੇਸ਼ਰ, ਮੇਰੀ ਮੈਰਿਡ ਲਾਈਫ ਦੇ ਪਿੱਛੇ ਆ ਪਰਮੇਸ਼ਰ, ਖੁਦਾਵੰਦ ਖੁਦਾ ਮੇਰੇ ਫਾਈਨੈਂਸ ਦੇ, ਮੇਰੀ ਜੌਬ ਦੇ, ਮੇਰੇ ਡਾਕੂਮੈਂਟਸ ਦੇ ਪਿੱਛੇ, ਮੇਰੀ ਆਉਣ ਵਾਲੀ ਮੈਰਿਜ ਲਾਈਫ ਦੇ ਪਿੱਛੇ ਆ ਪਰਮੇਸ਼ਰ, ਉਹ ਸਾਰੀਆਂ ਵਿਰੋਧੀਆਂ ਦੀਆਂ ਆਤਮਾ ਦੇ ਉੱਤੇ Holy Ghost fire, Holy Ghost fire, Holy Ghost fire, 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 fire. Devil receive fire, devil receive fire, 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 fire in the name of Jesus.
ਜਿੰਨੀਆਂ ਸ਼ੈਤਾਨੀ ਤੇਰੀਆਂ ਵੇਦੀਆਂ ਡੈਵਲ, ਅੱਜ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਲਾਰਡ, ਮੈਂ ਤੇਰੇ ਲੋਕਾਂ ਨੂੰ ਬਲੈਸ ਘੋਸ਼ਿਤ ਕਰਦੀ ਹਾਂ ਖੁਦਾਵੰਦ। ਸੱਚਮੁੱਚ ਪਰਮੇਸ਼ਰ, ਅਸੀਂ ਚਾਹੇ ਪਿਤਾ ਤੇਰੇ ਲੋਕ ਖੁਦਾਵੰਦ ਖੁਦਾ, ਅਸੀਂ ਤੇਰੇ ਵਚਨ 'ਚ ਲਿਖਿਆ ਕਿ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ। ਪਰਮੇਸ਼ਰ, ਸੱਚਮੁੱਚ ਤੂੰ ਜੋ ਸਾਡੇ ਅੰਗ ਸੰਗ ਹੈ। ਇਨਸਾਨ, ਸ਼ੈਤਾਨ, ਰਿਸ਼ਤੇ ਨਾਤੇ, ਡੈਵਲ, ਹਾਲਾਤ ਸਾਨੂੰ ਕੀ ਕਹਿ ਰਹੇ, ਕੋਈ ਮਾਇਨੇ ਨਹੀਂ ਰੱਖਦਾ, ਪਰ ਤੇਰੇ ਵਚਨ 'ਚ ਲਿਖਿਆ ਖੁਦਾਵੰਦ, ਤੂੰ ਜੋ ਸਾਡੇ ਵੱਲ ਆ ਪਰਮੇਸ਼ਰ, ਖੁਦਾਵੰਦ ਖੁਦਾ, ਤੂੰ ਸਾਡੇ ਵੱਲ ਆ ਤੇ ਕੋਈ ਵਿਰੋਧਤਾ ਦੀ ਆਤਮਾ ਸਾਡੇ ਵਿਰੁੱਧ ਉੱਠ ਨਹੀਂ ਸਕਦੀ ਪਰਮੇਸ਼ਰ। ਹੇ ਖੁਦਾਇਆ ਖੁਦਾ, ਤੇਰੀ ਇਸ ਮਹਾਨ ਦਇਆ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਤੂੰ ਆਉਣ ਵਾਲੀ ਹਰ ਤੰਗੀ ਮੁਸੀਬਤ ਤੋਂ ਸਾਨੂੰ ਬਚਾਉਣਾ, ਤੂੰ ਸਾਡੀ ਰਖਵਾਲੀ ਕਰਦਾ ਪਰਮੇਸ਼ਰ, ਤੂੰ ਸਾਡੀ ਰੱਖਿਆ ਕਰਦਾ ਸਾਮਰਥੀ ਪਰਮੇਸ਼ਰ। ਔਰ ਖੁਦਾਵੰਦ ਖੁਦਾ, ਅਸੀਂ ਵਿਸ਼ਵਾਸ ਕਰਦੇ ਹਾਂ ਜਿੰਨੀਆਂ ਪ੍ਰਾਰਥਨਾਵਾਂ ਕੀਤੀਆਂ ਗਈਆਂ ਤੇਰੇ ਜੀਵਿਤ ਨਾਮ 'ਚ ਪਿਤਾ, ਉਹ ਫਲ ਲੈ ਕੇ ਆਉਣਗੀਆਂ ਪਰਮੇਸ਼ਰ। ਸਾਮਰਥੀ ਪਰਮੇਸ਼ਰ, ਅੱਜ ਤੇਰਾ ਤੇਲ ਮੇਰੇ ਸਿਰ ਦੇ ਉੱਤੇ ਉਂਡੇਲ, ਆਪਣੇ ਪਾਕ ਰੂਹ ਦਾ ਮਸਹ ਮੇਰੇ ਉੱਤੇ ਉਂਡੇਲ। ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਹਾਂ ਮਸਹ ਦੇ ਦੁਆਰੇ ਹੀ ਸਾਡੇ ਜੀਵਨਾਂ 'ਚੋਂ ਤੂੰ ਸਾਰੇ ਜੂਲੇ ਤੋੜਨ ਜਾ ਰਿਹਾ। ਪਰ ਪਿਤਾ, ਤੇਰੇ ਅੱਗੇ ਪ੍ਰਾਰਥਨਾ ਕਰਦੇ, ਤੇਰੀ ਦਇਆ ਨੂੰ ਮੰਗਦੇ ਹਾਂ ਲਾਰਡ। ਇਹ ਤੇਲ ਸਾਡੀਆਂ ਜ਼ਿੰਦਗੀਆਂ, ਘਰਾਂ, ਪਰਿਵਾਰਾਂ ਚੋਂ ਪਰਮੇਸ਼ਰ, ਸਾਡੀਆਂ ਸਪਿਰਚੁਅਲ ਲਾਈਫ ਚੋਂ ਕਦੀ ਘਟਣ ਨਾ ਦੇਈਂ ਪਿਤਾ। ਸਾਨੂੰ ਮਸਹ ਕਰ, ਸਾਨੂੰ ਬਲੈਸ ਕਰ ਪਰਮੇਸ਼ਰ। ਸਾਨੂੰ ਮਸਹ ਕਰ, ਸਾਨੂੰ ਬਲੈਸ ਕਰ ਪਰਮੇਸ਼ਰ। ਸਾਨੂੰ ਮਸਹ ਕਰ, ਸਾਨੂੰ ਬਲੈਸ ਕਰ ਪਰਮੇਸ਼ਰ। ਤੇਰੀ ਦਇਆ ਪਰਮੇਸ਼ਰ ਤੇਰੇ ਲੋਕਾਂ ਤੇ ਉਤਰੇ, ਤੇਰੀ ਦਇਆ ਤੇਰੇ ਲੋਕਾਂ ਤੇ ਉਤਰੇ। ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਪਰਮੇਸ਼ਰ। ਖੁਦਾਵੰਦ, ਤੇਰਾ ਕ੍ਰੋਧ ਪਲ ਭਰ ਦਾ, ਪਰ ਤੇਰੀ ਦਇਆ ਜੀਵਨ ਭਰ ਦੀ। ਉਹ ਜੀਵਨ ਭਰ ਦੀ ਦਇਆ ਇੱਕ ਇੱਕ ਜਨ ਤੇ ਉਤਰੇ, ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਪਰਮੇਸ਼ਰ। ਔਰ ਮੈਂ ਪ੍ਰਾਰਥਨਾ ਕਰਦੀ ਤੇਰੇ ਲੋਕ ਆਜ਼ਾਦ ਆ, ਇਹ ਹੀਲਡ ਹੋ ਚੁੱਕੇ ਆ, ਇਹ ਬਲੈਸਡ ਆ ਪਰਮੇਸ਼ਰ। ਇਹ ਆਪਣੀਆਂ ਪਿਤਾ ਗਵਾਹੀਆਂ ਦੇ ਬਾਦਲ ਦੇ ਨਾਲ ਵਾਪਸ ਆ ਰਹੇ ਪਰਮੇਸ਼ਰ। ਤੇਰਾ ਖੁਦਾਵੰਦ ਖੁਦਾ, ਤੇਰਾ ਸਾਮਰਥਿਆ, ਤੇਰਾ ਮਸਹ ਭਰਿਆ ਹੱਥ ਪਰਮੇਸ਼ਰ ਅੱਜ ਤੇਰੇ ਲੋਕਾਂ ਨੂੰ ਬਿਗ ਬਿਗ ਟੈਸਟਮਨੀਜ਼ ਦੇ ਨਾਲ ਖੜਾ ਕਰੇਗਾ ਪਰਮੇਸ਼ਰ। ਔਰ ਮੈਂ ਹਰ ਇੱਕ ਜਨ ਨੂੰ ਬਲੈਸ ਘੋਸ਼ਿਤ ਕਰਦੀ ਹਾਂ। ਜਿਸ ਤਰ੍ਹਾਂ ਪਰਮੇਸ਼ਰ ਆਪਣੇ ਲੋਕਾਂ ਨੂੰ ਆਸ਼ੀਸ਼ਿਤ ਔਰ ਬਲੈਸ ਕਰਨ ਵਾਲਾ ਪਰਮੇਸ਼ਰ ਹੈ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਬਲੈਸ ਕੀਤਾ, ਸਾਨੂੰ ਆਸ਼ੀਸ਼ਿਤ ਕੀਤਾ, ਮਲਟੀਪਲਾਈ ਕੀਤਾ, ਉਹਨੇ ਸਾਡੀਆਂ ਹੱਦਾਂ ਨੂੰ ਵਧਾਇਆ, ਉਹੀ ਜੀਵਿਤ ਪਰਮੇਸ਼ਰ ਤੁਹਾਡੀਆਂ ਹੱਦਾਂ ਨੂੰ ਵਧਾਵੇ, ਤੁਹਾਨੂੰ ਮਲਟੀਪਲਾਈ ਕਰੇ, ਆਪਣੇ ਰਾਜਿਆਂ ਦੇ ਲਈ ਤਿਆਰ ਕਰੇ, ਤੁਹਾਨੂੰ ਇੱਕ ਨਵਾਂ ਆਨੰਦ, ਨਵੀਆਂ ਖੁਸ਼ੀਆਂ ਦੇ ਨਾਲ ਭਰੇ।
ਉਹ ਇੱਕ ਆਪਣੀ ਨਵੀਂ ਸਾਮਰਥ ਦੇ, ਇੱਕ ਨਵੇਂ ਅਭਿਸ਼ੇਕ ਦੇ ਲੈਵਲ ਦੇ ਨਾਲ ਤੁਹਾਨੂੰ ਅੱਗੇ ਲੈ ਕੇ ਜਾਵੇ। ਮੇਰੇ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਰਾਈਟ now touch ਕਰੇ, ਤੁਹਾਨੂੰ ਬਲੈਸ ਕਰੇ। ਤੁਹਾਡੇ ਸਾਰੇ ਬੰਧਨ ਤੋੜ ਚੁੱਕਿਆ ਪਰਮੇਸ਼ਵਰ। ਅੱਜ ਤੁਹਾਡੇ ਰਸਤੇ ਸਾਰੇ ਖੁੱਲ ਚੁੱਕੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਅੱਜ ਤੁਸੀਂ ਜਿੱਧਰ ਜਾਓਗੇ, ਫਲਵੰਤ ਹੋਵੋਗੇ, ਜੋ ਕਰੋਗੇ ਉਹਦੇ ਵਿੱਚ ਤੁਸੀਂ ਫਰੂਟਫੁਲ ਹੋਵੋਗੇ, ਆਸ਼ੀਸ਼ਿਤ ਹੋਵੋਗੇ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਅੱਜ ਮੈਂ ਤੁਹਾਡੇ ਦਿਨ ਨੂੰ ਬਲੈਸ ਕਰਦੀ, ਤੁਹਾਡੇ ਬੱਚਿਆਂ, ਕਰਨਾਨੀਆਂ, ਤੁਹਾਡੀ ਇੱਕ ਇੱਕ ਚੀਜ਼ ਨੂੰ ਮੈਂ ਬਲੈਸ ਕਰਦੀ, ਯੀਸ਼ੂ ਦੇ ਲਹੂ 'ਚ ਛੁਪਾਉਂਦੀ ਹਾਂ। ਤੁਹਾਡਾ ਆਉਣਾ ਜਾਣਾ ਮੁਬਾਰਕ ਹੋਵੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ।